ਤੇ ਇਧਰਲੇ ਪਾਸਿਓਂ ਮਿੰਟੂ ਜੀ ਗੱਲ ਹੈ ਵੀ ਪੰਜਾਬੀ ਕਿਵੇਂ ਜਿਹੜਾ ਇਸ ਵੇਲੇ ਮੂੰਹ ਜਿਹਾ ਲਮਕਾਈ ਬੈਠੇ, ਕਹਿੰਦੇ ਕਿ ਪੰਜਾਬੀ ਢਿੱਲੇ ਜਿਹੇ ਬੈਠੇ ਹੋਏ ਆ ਕਹਿੰਦੇ ਕਿ।
ਨਹੀਂ ਨਹੀਂ, ਇਹ ਪੰਜਾਬ ਦੇ ਕੁਝ ਦੁਖੀ ਹਿਰਦੇ ਆ। ਤੁਸੀਂ ਪੰਜਾਬੀ ਕਿਉਂ ਢਿੱਲੇ ਕਰ ਰਹੇ ਹੋ? ਪੰਜਾਬੀ ਤੇ ਬੜੇ ਆਨੰਦ ਚ ਨੇ। ਤੁਸੀਂ ਬਾਹਰ ਨਿਕਲੋ, ਜ਼ੋਰ ਹੈ ਸਟੂਡੀਓ ਚੋਂ ਬਾਹਰ ਨਿਕਲੋ, ਟਰੈਕਟਰਾਂ ਤੇ ਵੱਡੇ ਵੱਡੇ ਸਪੀਕਰ ਚੱਲਦੇ ਹੋਣਗੇ, ਠੀਕ ਹੈ ਜੀ, ਐਨ ਬਾਹਾਂ 'ਚ ਬਾਹਾਂ ਪਾ ਕੇ ਸ਼ਾਪਿੰਗਾਂ ਚੱਲਣ ਡਈਆਂ ਨੇ, ਮਾਰ ਬਰਗਰ ਪੀਜ਼ੇ ਚੱਲਣ ਡਏ ਨੇ।
ਜੀ। ਜੀ।
ਤੁਸੀਂ ਬਾਹਰ ਤੇ ਨਿਕਲੋ, ਪੰਜਾਬੀ ਕਿੱਥੇ ਦੁਖੀ ਨੇ?
ਦੁਖੀ ਹਿਰਦੇ ਵਾਲੇ ਕੁਛ ਕੁ ਹੈਗੇ ਚਲੋ।
ਮਹਾਰਾਜ ਸਾਰੇ ਪਾਸੇ ਸੰਕਟ ਹੁੰਦਾ ਸੀ, ਇਹ ਇਹ ਵੀ ਜ਼ਿਆਦਾ ਹੀ ਸਾਨੂੰ ਫੋਬੀਆ ਹੋ ਗਿਆ।
ਜੀ।
ਤੁਸੀਂ ਬਾਜ਼ਾਰਾਂ 'ਚ ਨਿਕਲ ਕੇ ਵੇਖੋ ਲੋਕ ਕੀ ਕਰਦੇ ਪਏ ਨੇ, ਚੁੰਝ ਨਾਲ ਚੁੰਝ ਪੜਾ ਕੇ ਤੇ ਕੀ ਕੁਝ ਹਿਸਾਬ ਕਿਤਾਬ। ਮੈਨੂੰ ਤੇ ਉਹ ਲੱਗਦਾ ਕਿ ਸਾਡੇ ਵੇਲੇ ਉਦਾਸੀ ਜ਼ਿਆਦਾ ਸੀ, ਖੁਸ਼ੀ ਤੇ ਹੁਣ ਆ ਵੀ ਦਸ ਪੰਦਰਾਂ ਸਾਲ ਲੇਟ ਹੀ ਜੰਮ ਲੈਂਦੇ।
ਜੀ। ਫਿਰ ਤਾਂ ਮਤਲਬ ਜਵਾਨੀ ਉਦਾਸੀ 'ਚ ਹੀ ਨਿਕਲ ਗਈ ਤੁਹਾਡੇ ਵੇਲੇ ਤਾਂ, ਇਹ ਕਹਿ ਲਈਏ।
ਉਹੀ ਤੇ ਗੱਲ ਆ ਭਈ ਹਜ਼ੂਰ, ਗੱਲ ਇਹ ਆ ਕਿ ਪੰਜਾਬੀ ਇੰਨੇ ਦੁਖੀ ਨਹੀਂ ਹੈਗੇ ਜਿੰਨੇ ਕੁਝ ਇਹ ਦੁਖੀ ਹਿਰਦੇ ਵਿਚਾਰੇ ਗੋਲਡੀ ਵਰਗੇ।
ਜੀ।
ਇਹ ਤੇ ਮਤਲਬ ਕਿ ਹੁਣ ਜਿਹੜਾ ਉਹ ਨਾ ਰਣਜੀਤ ਮਣੀ ਦਾ ਇੱਕ ਗਾਣਾ ਸੀ, ਉਹਦੇ ਚ ਕਹਿੰਦਾ ਮਾਫ ਕਰੀ ਤੈਨੂੰ ਦੇਣੀਆਂ ਸੀ ਮੁਬਾਰਕਾਂ ਤੇ ਦੁੱਖ ਮੈਂ ਆਪਣੇ ਹੀ ਰੋ ਗਿਆ,
ਜੀ।
ਹਨਾ। ਤਾਂ ਗੱਲ ਇਹ ਆ ਕਿ ਇਹ ਕਹਿੰਦੇ ਪਏ ਆ ਕਿ ਖਹਿਰਾ ਸਾਹਿਬ ਤੁਹਾਨੂੰ ਕਿਹੜੇ ਮੂੰਹ ਨਾਲ ਮੁਬਾਰਕ ਆਖੀਏ, ਮੈਂ ਤੇ ਆਪਦੇ ਦੁੱਖ ਰੋਣ ਡਿਆ ਵਾਂ।
ਗੱਲ ਤਾਂ ਠੀਕ ਹੈ ਵੈਸੇ ਇਹਨਾਂ ਦੀ।
ਹਾਈ ਕਮਾਨ ਨੇ ਹਨੇਰੇ 'ਚ ਰੱਖਿਆ, ਕਹਿੰਦੇ ਇੱਕ ਵੱਡਾ ਹੀ ਲੀਡਰ ਮੇਰੇ ਵੈਰ ਪੈ ਗਿਆ।
ਹਾਂ, ਉਹ ਕਹਿੰਦੇ
ਦੋ ਹਜ਼ਾਰ ਉੱਨੀ 'ਚ ਬੀਬੀ ਖੰਗੂੜਾ ਨੂੰ ਦੇਣੀ ਸੀ ਟਿਕਟ, ਉਦੋਂ ਇਹਨਾਂ ਨੇ ਥਾਲੀ 'ਚ ਲੱਤ ਮਾਰੀ ਆ। ਬਾਈ 'ਚ ਕੋਈ ਸਾਹਮਣੇ ਨਹੀਂ ਸੀ ਆਉਣਾ ਚਾਹੁੰਦਾ, ਮੈਨੂੰ ਧੱਕ ਦਿੱਤਾ ਕਿ ਲੜ, ਉਦੋਂ ਕੋਈ ਕੁਸਕਿਆ ਨਾ ਆ। ਫੇਰ ਜਿਮਨੀ ਚੋਣ ਵੇਲੇ ਕਹਿੰਦੇ ਚੱਲ ਗੋਲਡੀ ਦੇ ਕੁਰਬਾਨੀ, ਬਲੀ ਦਾ ਬੱਕਰਾ ਬਣਾਤਾ। ਹੁਣ ਵਾਰੀ ਮੇਰੀ ਸੀ, ਹੁਣ ਕੰਮ ਸੈੱਟ ਆ ਜਾਣਾ ਸੀ, ਹੁਣ ਮੈਨੂੰ ਚੋਪੜ ਕੇ ਰੱਖ ਦਿੱਤਾ ਨੇ। ਉਹ ਆਪਦੇ ਦੁੱਖ ਰੋ ਰਿਹਾ ਜੀ। ਦੁਖੀ ਹਿਰਦਾ ਤੇ ਇਹਨਾਂ ਦਾ ਜਿਹੜੇ ਟਿਕਟੋਂ ਰਹਿ ਗਏ ਨੇ।
ਇਹਨਾਂ ਦਾ ਵੀ ਹੈ ਤੇ
ਪਹਿਲਾਂ ਟਿਕਟੌਕ ਤੋਂ ਰਹਿ ਗਏ, ਬੜਾ ਨੁਕਸਾਨ ਹੋਇਆ, ਉਦੋਂ ਜਵਾਨੀ ਉਦਾਸ ਹੋਈ ਥੋੜੀ। ਜਦੋਂ ਟਿਕਟੌਕ ਤੋਂ ਰਹਿ ਗਏ, ਫਿਰ ਟਿਕਟੋਂ ਰਹਿ ਗਏ, ਉਦੋਂ ਕੁਝ ਉਦਾਸੀ ਹੋਈ ਆ। ਹੁਣ ਤੇ ਉਦਾਸੀ ਦਾ ਆਲਮ ਆ। ਢੀਂਡਸੇ, ਉਹ ਢੀਂਡਸਿਆਂ ਦੇ ਸਮਰਥਕ ਕਹਿੰਦੇ ਕਹਿੰਦੇ ਭਾਜਪਾ ਵੱਲੋਂ ਲੜ ਲਓ,
ਲੜਨਾ ਹੀ ਹੈ ਕਿਸੇ ਪਾਸਿਓਂ ਅੱਜ।
ਕੀ ਲੜਨਾ ਹੀ ਆ, ਲੜੋ ਆਜ਼ਾ।
ਆਪਦਾ ਰਾਂਝਾ ਰਾਜੀ ਕਰੋ।
ਉਹ ਕਹਿੰਦੇ ਜੇ ਭਾਜਪਾ ਵੀ ਟਿਕਟ ਨਹੀਂ ਦਿੰਦਾ, ਖਸਮਾਂ ਦਾ ਸਿਰ ਖਾਵੇ, ਆਪ ਤੁਸੀਂ ਆਜ਼ਾਦ ਝੰਡਾ ਗੱਡ ਦਿਓ।
ਜੀ। ਅਸੀਂ ਨਾਲ ਆ ਤੁਹਾਡੇ।
ਉਹ ਕਹਿੰਦੇ ਸਤਾਰਾਂ ਨੂੰ ਇਕੱਠ ਰੱਖ ਲਿਆ ਉੱਥੇ ਉਹਨਾਂ ਨੇ।
ਓਹੋ ਹੋ ਹੋ,
ਹੁਣ ਢੀਂਡਸੇ ਪਤਾ ਨਹੀਂ ਲੜਨਾ ਚਾਹੁੰਦੇ ਕਿ ਨਹੀਂ ਲੜਨਾ ਚਾਹੁੰਦੇ। ਸਮਰਥਕ ਕਹਿੰਦੇ ਕਿ ਅਸੀਂ ਦੁਖੀ ਹਿਰਦੇ ਹਾਂ ਵੀ ਸਾਡੀ ਸੁਣੋ।
ਗੱਲ ਇਹ ਵੀ ਠੀਕ ਹੈ। ਉਧਰੋਂ ਕਹਿੰਦੇ ਇੱਕ ਵੀਰ ਦੇ ਕਮੈਂਟ ਆ ਸੀ ਲਾਲ ਸਿੰਘ ਹੋਰੀ, ਉਹ ਵੀ ਇਕੱਠ ਰੱਖੀ ਬੈਠੇ, ਉਹ ਕਹਿੰਦੇ ਕਿ ਅਸੀਂ ਵੀ ਇਕੱਠ ਕਰਨਾ ਰਾਜਪੁਰੇ।
ਉਹ ਉਹ ਲਾਲ ਸਿੰਘ ਹੋਰੀ ਤੇ ਲਾਲ ਪੀਲੇ ਹੋਏ ਆ ਵੀ ਡਾਕਟਰ ਗਾਂਧੀ ਕਿੱਧਰੋਂ ਆ ਗਿਆ, ਇਹਨੇ ਤੇ ਭਿੰਡੀਆਂ 'ਚ ਸਾਡੇ ਪਾਣੀ ਪਾਤਾ। ਉਹ ਤੁਹਾਨੂੰ ਪਤਾ ਉਹ ਸਾਰੀ ਜ਼ਿੰਦਗੀ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਦੇ ਰਾਜਾ ਮਹਾਰਾਜਾ ਮਹਾਰਾਜਾ ਮਹਾਰਾਜਾ, ਇਹ ਉਹ ਨੇ। ਮੈਂ ਉੱਥੇ ਹੀ ਰਿਹਾ, ਜੰਮਿਆ ਪਲਿਆ ਉੱਥੇ ਹੀ ਆ, ਉਸ ਇਲਾਕੇ 'ਚ ਹੀ ਆ।
ਜੀ।
ਮੇਰੇ ਨਾਨਕੇ ਮਾਸੀਆਂ ਸਭ ਉੱਥੇ ਹੀ ਆ, ਮੈਂ ਜਾਣਦਾ ਇਹਨਾਂ ਨੂੰ ਸਾਰਿਆਂ ਨੂੰ ਹਿਸਾਬ ਕਿਤਾਬ। ਮਹਾਰਾਜਾ ਮਹਾਰਾਣੀ ਮਹਾਰਾਜਾ, ਇਹ ਉਹ ਜੇ ਮਹਾਰਾਜਾ ਮਹਾਰਾਣੀ, ਹਾਲਾਂਕਿ ਡਾਕਟਰ ਗਾਂਧੀ ਵੀ ਮਹਾਰਾਣੀ ਮਹਾਰਾਣੀ ਕਰ ਜਾਂਦੇ ਆ ਕਈ ਵਾਰ। ਮੈਨੂੰ ਬੜੇ ਕਾਹਦੇ ਯਾਰ ਤੁਸੀਂ ਜਿਨ੍ਹਾਂ ਨੂੰ ਤੁਸੀਂ ਜ਼ਿੰਮੇਵਾਰ ਮੰਨਦੇ ਹੋ ਨਾ ਸਾਰੀਆਂ ਚੀਜ਼ਾਂ ਲਈ, ਉਹ ਤੁਹਾਡੇ ਮਹਾਰਾਜੇ ਮਹਾਰਾਣਾ। ਉਹ ਛੱਡੋ, ਪਹਿਲਾਂ ਹੋਊਗੇ ਹੋਊਗੇ, ਸੋ ਜੋ ਵੀ ਆ।
ਜੀ।
ਤੇ ਗੱਲ ਇਹ ਆ ਕਿ ਹੁਣ ਆ ਜਿਹੜਾ ਮਸਲਾ ਹੈ ਕਿ ਦੁਖੀ ਹਿਰਦਿਆਂ ਦਾ, ਸਾਂਪਲੇ ਨੂੰ ਵੇਖੋ ਨਾ, ਸੱਪ ਪੈ ਲਿਟਦੇ ਨੇ ਹਿੱਕ ਤੇ, ਸੌ ਸੌ ਸੱਪ ਲਿਟ ਰਿਹਾ।
ਓਹੋ,
ਉਹ ਕਹਿੰਦਾ ਕਿ ਕਮਾਲ ਦੀ ਗੱਲ ਹੈ ਯਾਰ, ਜਦੋਂ ਮੈਂ ਕੇਂਦਰੀ ਰਾਜ ਮੰਤਰੀ ਸੀਗਾ ਉੱਨੀ ਚ ਉਦੋਂ ਟਿਕਟ ਕੱਟ ਦਿੱਤੀ,
ਤੇ ਐਤਕੀ ਫੇਰ ਉਵੇਂ ਕੀ
ਹੁਣ ਕਹਿੰਦੇ ਕਿ ਸਾਂਪਲੇ ਤੈਨੂੰ ਸਾਂਭ ਲਾਂਗੇ, ਹੁਣ ਤੇ ਫੇਰ ਫੇਰ ਕਹਿੰਦੇ ਦੁਖੀ ਹਿਰਦੇ ਉਹ ਨੇ। ਸੋ ਇਸ ਕਰਕੇ ਜ਼ਿਆਦਾਤਰ ਜੇ ਤੁਸੀਂ ਦੁੱਖ ਦੇਖਣਾ ਤੇ ਇਹਨਾਂ ਸ਼ਖਸੀਅਤਾਂ ਦਾ ਦੁੱਖ ਦੇਖੋ। ਬਾਜ਼ਾਰ ਦੇ ਵਿੱਚ ਸਭ ਅੱਛਾ ਹੈ। ਹੁਣ ਤੇ ਉਹ ਕੈਮਰਿਆਂ ਦੇ ਸਾਹਮਣੇ ਲੋਕ ਕਹਿੰਦੇ ਕਹਿੰਦੇ ਯਾਰ ਦਫਾ ਕਰ, ਅਸੀਂ ਨਹੀਂ ਕਿਸੇ ਨੂੰ ਵੋਟ। ਉਹ ਜਾਂਦੇ ਪੱਤਰਕਾਰ ਵਿਚਾਰੇ ਮੁੰਡੇ, ਉਹਨਾਂ ਦੀ ਡਿਊਟੀ ਹੈ ਬਈ, ਉਹਨਾਂ ਨੇ ਜਾ ਕੇ ਉਹ ਆਪਦੀਆਂ ਕਰਨੀਆਂ ਹੁੰਦੀਆਂ ਨੇ, ਬਾਈਟਾਂ ਬੂਟਾਂ ਸਲੋਟ ਭਰਨੇ ਹੁੰਦੇ ਆ। ਹਾਂਜੀ, ਕਿਹਨੂੰ ਵੋਟ ਪਾਓਗੇ? ਕਹਿੰਦੇ ਲੈ ਜਾ ਯਾਰ, ਅਸੀਂ ਨਹੀਂ ਕਿਸੇ ਨੂੰ ਵੋਟ ਪਾਉਣੀ, ਦਫਾ ਕਰ। ਇਹਦੇ ਚੋਂ ਕੱਢਣਾ ਕੀ?
ਕਹਿੰਦੇ ਕੰਮ ਕੰਮ ਕਾਜ ਕਰਾਂਗੇ, ਕੱਲ੍ਹ ਨੂੰ ਦੋ ਘੰਟੇ ਲਾਉਣੇ
ਜ਼ਿਆਦਾਤਰ ਦਸ ਦਾ ਓਪੀਨੀਅਨ ਲੈਂਦੇ ਆ, ਦਸ ਚੋਂ ਤਿੰਨ ਚਾਰ ਇਦਾਂ ਦੇ ਨਿਕਲ ਆਉਂਦੇ ਨੇ ਕਿ ਦਫਾ ਕਰੋ ਯਾਰ, ਅਸੀਂ ਕਿਤੇ ਜਾਣਾ ਹੀ ਨਹੀਂ ਆ।
ਜੀ।
ਮਤਲਬ ਕਿ ਉਹ ਖੁਸ਼ ਨੇ। ਸੋ ਉਦਾਸੀ ਜਿਹੜੀ ਆ ਉਹ ਅੱਜ ਕੱਲ੍ਹ ਇਹਨਾਂ ਦੇ ਬਨੇਰੇ ਮੱਲ ਕੇ ਬੈਠੀ ਆ, ਜਿਨ੍ਹਾਂ ਦੇ ਉਹ ਜਿਵੇਂ ਗਾਣਾ ਸੀ ਨਾ, ਨਵਾਂ ਨਵਾਂ ਸਾਡਾ ਪਿਆਰ ਟੁੱਟਿਆ, ਯਾਰ ਦੇ ਵਿਛੋੜਿਆਂ ਨੇ ਮਾਰ ਸੁੱਟਿਆ, ਮੀਂਹ ਵਸਿਆ ਜੁਦਾਈਆਂ ਦਾ, ਅੱਖੀਆਂ ਦਾ ਕੋਠਾ ਚੋ ਗਿਆ, ਇੱਕ ਦਿਲ ਸੀ ਸਾਡਾ ਜਿਹੜਾ ਟੋਟੇ ਟੋਟੇ ਹੋ ਗਿਆ, ਜਿਹੜਾ ਟੋਟੇ ਟੋਟੇ ਹੋ ਗਿਆ।
ਜੀ
ਤੇ ਕਮਾ ਹੋਇਆ ਪਿਆ।
ਜੀ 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 ਸਾਹਿਬ ਕੱਲੋਂ ਕਹਿੰਦੇ ਪਏ ਜੀ ਵਿਜੇ ਸਾਂਪਲਾ ਤੇ ਇਸ ਦੇ ਭਤੀਜੇ ਨੇ ਬਹੁਤ ਅੱਤ ਚੱਕੀ ਸੀ ਜੀ, ਤੇ ਕਹਿੰਦੇ ਕਿ ਹੁਣ ਸ਼ਾਂਤ ਹੋ ਕੇ ਬੈਠ ਗਏ ਨੇ ਜੀ। ਕਹਿੰਦੇ ਕਿ ਬਾਈ ਚਲੋ ਇਹ ਤਾਂ ਲੀਡਰ ਹੋ ਕੇ ਇਹਨਾਂ ਦੇ ਨਾਲ ਨਾਲ ਮੈਨੂੰ ਲੱਗਦਾ ਇਹਨਾਂ ਦੇ ਵਲੰਟੀਅਰ ਵੀ ਕਈ ਜਗ੍ਹਾ ਤੇ ਉਹਨਾਂ ਦੇ ਵੀ ਦੁਖੀ ਹਿਰਦੇ ਹੈਗੇ। ਕੋਈ ਵੀ ਹਲਕਾ ਮੈਨੂੰ ਲੱਗਦਾ ਫਿਰੋਜ਼ਪੁਰ ਵਾਲੇ ਪਾਸੇ ਦੇਖ ਲਓ, ਉੱਧਰ ਵੀ ਕਿੰਨਿਆਂ ਦੇ ਦਿਲ ਟੁੱਟੇ ਪਏ।
ਭਾਜਪਾ ਵਾਲੇ
ਨਹੀਂ, ਆਮ ਆਦਮੀ ਪਾਰਟੀ ਵਾਲੇ, ਉਹਨਾਂ ਦੇ ਵੀ ਦਿਲ ਟੁੱਟੇ ਹੋਏ,
ਕਹਿੰਦੇ ਆ ਕਿ ਇੱਥੇ ਫਿਰੋਜ਼ਪੁਰ ਦੇ ਵਿੱਚ ਵੀ ਚੱਲ ਰਹੀ ਆ ਹਲਚਲ।
ਹਾਂ ਪੂਰੇ ਦੁਖੀ ਨੇਗੇ ਉਹ। ਕਹਿੰਦੇ ਕਿ
ਉਹ ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਕਾਕਾ ਬਰਾੜ, ਉਹ ਤੇ ਮੁਕਤਸਰ ਵਾਲੇ ਵੀ ਹੈਰਾਨ ਆ ਕਿ ਸਾਡਾ ਐਮਐਲਏ ਹੈਗਾ ਤੇ ਉਹ ਕਿਤੇ ਫਿਰੋਜ਼ਪੁਰ ਜਾ ਜਾ ਵੜਿਆ। ਗੱਲਾਂ ਕਰਦੇ ਨੇ। ਅੱਜ ਮੁਕਤਸਰ ਦਾ ਇੱਕ ਮੁੰਡਾ ਮਿਲਿਆ, ਉਹ ਕਹਿੰਦੇ ਬਾਈ ਜੀ ਉਹ ਤਾਂ ਇੱਥੇ ਕਿਤੇ ਘੱਟ ਵੱਧ ਦਿਸੇ ਆ ਤੇ ਫਿਰੋਜ਼ਪੁਰੀਆਂ ਨੂੰ ਚਲੋ ਮੁਬਾਰਕ ਹੋਵੇ। ਅਗਲਾ ਮੁਬਾਰਕ ਦੇ ਕੇ ਮੇਰੇ ਕੋਲ ਉਹ ਨਿਕਲ ਗਿਆ।
ਤੁਸੀਂ ਕਿਤੇ ਦੇਖਿਆ ਹੋਣਾ, ਮੈਨੂੰ ਲੱਗਦਾ ਉਹਨਾਂ ਨੇ ਕਦੇ ਕੋਈ ਬਾਈਟ ਸਾਈਟ ਵੀ ਨਹੀਂ ਦੇਖੀ ਹੋਣੀ ਬਾਹਲੀ, ਕੋਈ ਇਹ ਨਹੀਂਗਾ ਕਾਕਾ ਬਰਾੜ ਦਾ ਕਿਤੇ ਦੇਖਿਆ ਹੋਣਾ ਕੋਈ ਮੀਡੀਆ 'ਚ ਕੋਈ ਕੋਈ ਸਟੇਟਮੈਂਟ
ਕੋਈ ਸਟੇਟਮੈਂਟ ਵੀ ਨਹੀਂ ਦੇਖੀ। ਚਲੋ ਉੱਦਾਂ ਠੀਕ ਹੈ, ਵਧੀਆ ਗੱਲ ਹੈ ਕਿ ਆਪਦਾ ਮਸਤ ਰਹਿੰਦੇ ਨੇ।
ਜੀ।
ਪਰ ਮੈਂ ਤੁਹਾਨੂੰ ਵਾਕਿਆ ਦੱਸ ਦਿੰਦਾ, ਇੱਥੇ ਨੇੜੇ ਹੀ, ਇੱਥੋਂ ਨੇੜੇ ਹੀ ਇੱਕ ਕੈਫੇ ਦੇ ਵਿੱਚ ਇੱਕ ਦਿਨ ਮੈਂ ਬੈਠਾ ਸੀਗਾ। ਸਾਡਾ ਕੋਈ ਪੁਰਾਣਾ ਬੇਲੀ ਸੀ ਪੱਤਰਕਾਰ, ਪ੍ਰਿੰਟ 'ਚ ਕੰਮ ਕਰਦੇ ਆ। ਉਹ ਮਤਲਬ ਕਿ ਮੇਰੇ ਕੋਲ ਆਇਆ, ਉਹ ਕਹਿੰਦਾ ਯਾਰ ਮੈਨੂੰ ਸਿਆਣਿਆ। ਉਦੋਂ ਭਾਰਾ ਹੋ ਗਿਆ, ਪਹਿਲਾਂ ਹੌਲਾ ਸੀਗਾ। ਤੇ ਉਹ ਭਾਰਾ ਕਿਉਂ ਹੋਇਆ ਨਾ ਤੁਹਾਨੂੰ ਪਤਾ ਹੀ ਲੱਗ ਜਾਏਗਾ। ਤੇ ਮੈਂ ਕਿਹਾ ਵੀ ਤੂੰ ਆ ਤੂੰ ਕੀ ਕਰਦਾ ਹੁੰਦਾ? ਫਿਰ ਜਦੋਂ ਉਹਨੇ ਨਾਂ ਦੱਸਿਆ, ਮੈਂ ਕਿਹਾ ਤੂੰ, ਮੈਂ ਉਹਦਾ ਨਾਂ ਲੈ ਕੇ ਫਿਰ ਤਾਂ ਤੁਹਾਨੂੰ ਪਤਾ ਹੀ ਆ। ਉਹ ਕਹਿੰਦਾ ਜੀ ਮੈਂ ਅੱਜ ਕੱਲ੍ਹ ਪੀਏ ਆ,
ਗੱਲ ਖੁੱਲ ਗਈ। ਅੱਛਾ,
ਮਤਲਬ ਕਿ ਨਾਲ ਆ, ਪੀਏ ਕਹਿ ਲਓ, ਆਪਾਂ ਪੀਏ ਹੀ ਵਰਤਦੇ ਭਾਸ਼ਾ। ਮੈਂ ਕਿਹਾ ਕਿਹਦੇ ਨਾਲ? ਤੇ ਉਹ ਗੁੱਟ 'ਚ ਬੈਠੇ ਸਨ ਸਾਹਿਬ। ਮੈਂ ਤੇ ਉਦੋਂ ਵੇਖਿਆ, ਪਰ ਮਤਲਬ ਕਿ ਬੜੇ ਸ਼ਾਂਤ ਸੁਭਾਅ ਦੇ ਬੈਠੇ। ਮੈਂ ਕਿਹਾ ਠੀਕ ਹੈ ਜੀ, ਠੀਕ ਹੈ, ਚਲੋ ਪਤਾ ਲੱਗ ਗਿਆ। ਆਪਾਂ ਕੀ ਕਹਿਣਾ ਸੀਗਾ, ਸਾਧੂ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ, ਬਸ ਠੀਕ ਠਾਕ ਆ। ਮੈਂ ਆਪ ਉਦੋਂ ਵੇਖਿਆ ਕਿ ਮੁਕਤਸਰ ਦੇ ਐਮ ਐਲ ਏ ਸਾਹਿਬ ਇਹ ਆ।
ਚਲੋ ਗੱਲਾਂ ਹੁੰਦੀਆਂ ਨੇ, ਚਲੋ ਕੋਈ ਗੱਲ ਨਹੀਂ, ਗੱਲਾਂ ਆਪਾਂ ਕਰ ਲਈ, ਗੱਲਾਂ ਕਰਤੇ।
ਨਹੀਂ ਹੁੰਦੀਆਂ ਨੇ, ਘਰ ਵੀ ਦੇਈਦੀਆਂ ਅਸੀਂ, ਹੁਣ ਅਸੀਂ ਗੱਲਾਂ ਢਿੱਡ 'ਚ ਰੱਖ ਕੇ ਦੱਸੋ ਕੀ ਅਚਾਰ ਪਾਉਣਾ, ਕਰ ਵੀ ਦੇਈਦੀਆਂ ਤਾਂ। ਹਾਂ,
ਚਲੋ ਗੱਲਾਂ ਸਭ ਦੀਆਂ ਹੁੰਦੀਆਂ, ਕਿਸੇ ਦੀਆਂ ਚੰਗੀਆਂ, ਕਿਸੇ ਦੀਆਂ ਮਾੜੀਆਂ, ਕਿਸੇ ਦੀਆਂ ਸਿਫਤਾਂ ਹੋ ਜਾਂਦੀਆਂ ਨੇ ਜੀ। ਤਾਂ ਇਹਦੇ ਨਾਲ ਆਪਾਂ ਗੱਲ ਅੱਗੇ ਵੱਲ ਨੂੰ ਤੋਰ ਲਈਏ ਮਿੰਟੂ ਜੀ। ਉਧਰਲੇ ਪਾਸੇ ਤੋਂ ਗੱਲ ਆਪਾਂ ਕਰੀਏ ਮੂਸੇਵਾਲੇ ਦੇ ਪਰਿਵਾਰ ਦੀ। ਤਾਂ ਮੂਸੇਵਾਲੇ ਦੇ ਪਰਿਵਾਰ ਦੀ ਗੱਲ ਹੁੰਦੀ ਹੈ ਮਿੰਟੂ ਜੀ, ਤਾਂ ਨਾਲ ਦੀ ਨਾਲ ਕਈ ਵਾਰੀ ਖਬਰਾਂ ਜਿਹੜੀਆਂ ਨੇ ਉਹ ਐ ਹਾਈਪ ਜਾਂਦੀਆਂ ਨੇ। ਹੁਣ ਵੀ ਇਸੇ ਤਰ੍ਹਾਂ ਦੇ ਨਾਲ ਚਰਚਾ ਹੋਈ ਹੈ, ਕਹਿੰਦੇ ਕਿ ਬਈ ਮਾਤਾ ਚਰਨ ਕੌਰ ਦੇ ਕਹਿੰਦੇ ਕਿ ਬਈ ਜਾਲੀ ਸਾਈਨ ਹੀ ਕੋਈ ਬੰਦਾ ਕਰਾਈ ਬੈਠਾ ਸੀਗਾ। ਉਹ ਤਾਂ ਕਹਿੰਦੇ ਕਿ ਕਾਗਜ਼ ਪਹੁੰਚ ਗਏ ਸੀ ਦਫ਼ਤਰ ਤੱਕ, ਕਿਵੇਂ ਮੋਹਰਾਂ ਮੂਹਰਾਂ ਵੀ ਜਾਲੀ ਬਣਾਈ ਬੈਠੇ ਸੀਗੇ। ਉਹ ਪਿੰਡ ਦੇ ਸਰਪੰਚ ਨੇ ਹਾਲੇ ਤੱਕ ਤਾਂ
ਉਹ ਕਿਤੇ ਇਹਨਾਂ ਨੂੰ ਫਸਾਉਣ ਨੂੰ ਤਾਂ ਨਹੀਂ ਫਿਰਦਾ ਕੋਈ?
ਪਤਾ ਨਹੀਂ ਹੈ, ਹੋ ਸਕਦਾ ਕੋਈ ਮਿੱਟੀ ਪਲੀਤ ਕਰਨ ਨੂੰ ਫਿਰਦਾ ਹੋਵੇ, ਇਹ ਵੀ ਹੋ ਸਕਦਾ ਜੀ।
ਨਹੀਂ ਨਹੀਂ ਜੀ, ਮਿੱਟੀ ਪਲੀਤ ਕਾਹਨੂੰ, ਤੁਹਾਡੇ ਨਾਮ ਤੇ ਕੋਈ ਜਾਲੀ ਫਰਜ਼ੀ ਕੰਮ ਹੋ ਗਿਆ, ਮੋਹਰ ਤੁਹਾਡੀ ਆ, ਦਸਤਖਤ ਤੁਹਾਡੇ ਆ, ਕਾਗਜ਼ ਅੱਗੇ ਮੰਗੀ ਜਾਂਦੇ ਸੀ ਸਰਕਾਰ ਵਾਲੇ, ਤੇ ਮੁੜ ਕੇ ਕਿੱਥੋਂ ਸਫਾਈਆਂ ਦੇ ਪਲੰਦੇ ਦਿਓਗੇ? ਇਹ ਵੀ ਤੇ ਸੋਚ ਕੇ ਵੇਖੋ ਨਾ ਜ਼ੋਰ,
ਜੀ, ਦੋਨੇ ਪਾਸੇ ਗੱਲਾਂ ਜੀ।
ਇਦਾਂ ਕਿੱਦਾਂ ਹੋ ਗਿਆ?
ਜੀ।
ਇਹ ਤੇ ਚਲੋ ਕੋਈ ਭਲਾ ਹੋਵੇ ਉਸ ਅਫਸਰ ਦਾ ਜਿਹੜਾ ਪੂਰਾ ਖਿਡਾਰੀ ਸੀਗਾ, ਉਹਨੇ ਵੇਖਿਆ ਕਿ ਇਹ ਤੇ ਕੰਮ ਫਰਜ਼ੀ ਆ। ਇਧਰੋਂ ਲਾਧੂ ਕੇ ਦੀ ਕੋਈ ਜਨਾਨੀ ਆ ਜਿਹਦਾ ਆਧਾਰ ਕਾਰਡ ਉਹਦੇ ਨਾਲ ਛੇੜਛਾੜ ਕੀਤੀ, ਬੈਂਕ ਖਾਤੇ ਨਾਲ ਛੇੜਛਾੜ ਕੀਤੀ।
ਜੀ।
ਕਮਾਲ ਦੀ ਗੱਲ ਇਹ ਆ ਕਿ ਫਰਜ਼ੀ ਅੰਗਹੀਣ ਸਰਟੀਫਿਕੇਟ ਵੀ ਬਣਾ ਲਿਆ ਗਿਆ।